ਅੱਜ ਆਪਾਂ ਪਿੰਨੀਆਂ ਬਣਾਈਆਂ ਪਹਿਲੀ ਵਾਰੀ, ਰੱਬ ਦੀ ਮਿਹਰ ਹੋਈ ਆ ਜੀ। ਅੱਜ ਤੱਕ ਕਦੇ ਰਸੋਈ 'ਚ ਨਹੀਂ ਆਪਾਂ ਵੜੇ। ਤਾਂ ਸਮਾਨ ਇਹਦੇ ਵਿੱਚ ਪਾਇਆ ਆਪਾਂ ਵਾਧੂ। ਅਤੇ ਇਹ ਸਿੰਘਾਂ ਦੀ ਖੁਰਾਕ ਆ। ਰੱਬ ਮਿਹਰ ਕਰੇ, ਸਾਰਿਆਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖੇ। ਚੰਗੀ ਖੁਰਾਕ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ, ਸਿਆਲ ਵਾ। ਅਤੇ ਕੋਸ਼ਿਸ਼ ਕਰਿਆ ਕਰੋ ਵੀ ਫਾਸਟ ਫੂਡ ਵੱਲ ਨੂੰ ਬੱਚੇ ਘੱਟ ਜਾਣ, ਇੱਧਰਲੇ ਪਾਸੇ ਜ਼ਿਆਦਾ ਖਿਆਲ ਰੱਖਿਆ ਕਰੋ ਬੱਚਿਆਂ ਦਾ। ਅਤੇ ਇੱਦਾਂ ਦੀ ਚੀਜ਼ ਗਰਮੀਆਂ ਚਾਹੇ ਸਰਦੀਆਂ ਹੋਣ, ਅਤੇ ਦੁੱਧ ਨਾਲ ਜ਼ਰੂਰ ਦਿਆ ਕਰੋ ਦਿਹਾੜੀ 'ਚ ਇੱਕ ਵਾਰੀ। ਇਹਦੇ ਵਿੱਚ ਕਈ ਕੁਛ ਮਟੀਰੀਅਲ ਆਪਾਂ ਪਾਇਆ, ਫਿਰ ਆਪਾਂ ਵੀਡੀਓ ਹੋਰ ਬਣਾਵਾਂਗੇ, ਤਾਂ ਫਿਰ ਦੱਸਾਂਗੇ ਇਹਦੇ ਵਿੱਚ ਕੀ ਕੀ ਕਿੰਨਾ ਕਿੰਨਾ ਪਾਇਆ। ਠੀਕ ਹੈ ਜੀ, ਬਹੁਤ ਵਧੀਆ ਤਾਕਤਵਰ ਚੀਜ਼ ਆ, ਦਿਮਾਗ ਲਈ ਬਹੁਤ ਬੈਸਟ ਆ ਇਹ। ਸ਼ੁਕਰੀਆ ਜੀ।